ਅਤੇ ਫਿਰ ਸਾਡੇ ਇਹਨਾਂ ਦੇ ਉੱਪਰ ਇੱਟਾਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਧਮਕੀਆਂ ਦਿੰਦੇ ਹੋਏ ਉੱਥੋਂ ਭੱਜ ਗਏ। ਅ, ਸਾਡੀ ਪੁਲਿਸ ਟੀਮ ਗੱਡੀ ਤੋਂ ਬਾਹਰ ਨਿਕਲੀ, ਉਤਰਦੇ ਸਾਰ ਹੀ ਉਹਨਾਂ ਨੇ ਸਾਡੇ ਅ, ਇਹਨਾਂ ਦੇ ਉੱਪਰ ਹਮਲਾ ਕਰ ਦਿੱਤਾ ਤੇ ਗੱਡੀ ਦੇ ਡਰਾਈਵਰ ਰਾਜਪਾਲ ਦੇ ਸਿਰ ਉੱਤੇ ਚੌਵੀ ਘੰਟਿਆਂ ਦੇ ਵਿੱਚ ਵਿੱਚ ਇਹਨਾਂ ਵਿੱਚੋਂ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਨ੍ਹਾਂ ਵਿੱਚ ਨਸ਼ੇ ਦੇ ਔਰ ਐਕਸਾਈਜ਼ ਦੇ ਖਿਲਾਫ ਮੁਹਿੰਮ ਛੇੜਦਿਆਂ ਹੋਇਆਂ ਇਹ ਅਸੀਂ ਇੱਕ ਅ, ਬਾਂਸਾ ਵਾਲੇ ਬਾਜ਼ਾਰ ਤੇ ਰੇਡ ਕੀਤਾ ਸੀਗਾ, ਜਿਸ ਵਿੱਚ ਅ, ਇੱਕ ਮੁਕੱਦਮਾ ਅ, ਮੁਦਈ ਰਵਿੰਦਰ ਸਿੰਘ ਐਕਸਾਈਜ਼ ਇੰਸਪੈਕਟਰ ਜ਼ਿਲ੍ਹਾ ਅੰਮ੍ਰਿਤਸਰ ਦੇ ਬਿਆਨਾਂ ਪਰ ਦਰਜ ਰਜਿਸਟਰ ਹੋਇਆ ਕਿ ਉਹ ਮਿਤੀ ਚਾਰ ਚਾਰ ਚੌਦਾਂ ਚਾਰ ਚੌਵੀ ਨੂੰ ਸਮੇਤ ਇੰਸਪੈਕਟਰ ਰਾਮਮੂਰਤੀ ਐਕਸਾਈਜ਼ ਇੰਸਪੈਕਟਰ ਜ਼ਿਲ੍ਹਾ ਅੰਮ੍ਰਿਤਸਰ ਦੋ ਅ, ਸਮੇਤ ਪੁਲਿਸ ਪਾਰਟੀ ਰੇਡ ਕਰਨ ਲਈ ਬਾਂਸਾ ਵਾਲੇ ਬਾਜ਼ਾਰ ਵਾਈਟ ਟਿਊਲਿਪ ਹੋਟਲ ਦੇ ਨਾਲ ਵਾਲੀ ਗਲੀ ਵਿੱਚ ਪਹੁੰਚੇ ਤਾਂ ਰਕੇਸ਼ ਕੁਮਾਰ ਭਈਆ, ਆਕਾਸ਼ ਭੋਲਾ ਭਈਆ, ਹੀਰਾ ਚੇਤਨ ਗੁੱਲੀ, ਸਾਹਿਲ ਅੰਕੁ ਘੋਗੂ, ਨਿਸ਼ਾ ਪਤਨੀ ਰਕੇਸ਼ ਕੁਮਾਰ ਉਰਫ ਭਈਆ ਵਾਸੀ ਗਲੀ ਨੰਬਰ ਚਾਰ ਕੋਟ ਆਤਮਾ ਰਾਮ ਅਹ ਬਾਂਸਾ ਵਾਲਾ ਬਾਜ਼ਾਰ ਅੰਮ੍ਰਿਤਸਰ ਅਤੇ ਵੀਹ ਪੱਚੀ ਨਾਮਮਾਲੂਮ ਵਿਅਕਤੀ ਦੋਸ਼ੀ ਆਪਣੇ ਹੱਥਾਂ ਵਿੱਚ ਤੇਜ਼ ਹਥਿਆਰ ਅਹ ਤੇ ਇੱਟਾਂ ਰੋੜੇ ਲੈ ਕੇ ਖੜੇ ਸਨ। ਜਦੋਂ ਅਸੀਂ ਗੱ- ਜਦੋਂ ਇਹ ਅਹ ਸਾਡੀ ਪੁਲਿਸ ਟੀਮ ਗੱਡੀ ਤੋਂ ਬਾਹਰ ਨਿਕਲੀ, ਉਤਰਦੇ ਸਾਰ ਹੀ ਉਹਨਾਂ ਨੇ ਸਾਡੇ ਅਹ ਇਹਨਾਂ ਦੇ ਉੱਪਰ ਹਮਲਾ ਕਰ ਦਿੱਤਾ ਤੇ ਗੱਡੀ ਦੇ ਡਰਾਈਵਰ ਰਾਜਪਾਲ ਦੇ ਸਿਰ ਉੱਤੇ ਦਸਤਾ ਦਸਤੀ ਵਾਰ ਕੀਤਾ ਕਹੀ ਦਾ ਤੇ ਐਚ ਸੀ ਰਣਜੀਤ ਸਿੰਘ ਦੀ ਵਰਦੀ ਪਾੜ ਦਿੱਤੀ ਅਤੇ ਫਿਰ ਸਾਡੇ ਅਹ ਇਹਨਾਂ ਦੇ ਉੱਪਰ ਇੱਟਾਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਧਮਕੀਆਂ ਦਿੰਦੇ ਹੋਏ ਉੱਥੋਂ ਭੱਜ ਗਏ, ਜਿਸ ਤੇ ਅਹ, ਉਕਤ ਮੁਕੱਦਮਾ ਦਰਜ ਕੀਤਾ ਗਿਆ ਇਕਾਹਠ ਮਿਤੀ ਚਾਰ ਚੌਦਾਂ ਚਾਰ ਚੌਵੀ, ਜੁਰਮ ਇੱਕ ਸੌ ਛਿਆਸੀ, ਤਿੰਨ ਸੌ ਤਰਵੰਜਾ, ਤਿੰਨ ਸੌ ਤੇਈ, ਤਿੰਨ ਸੌ ਪੱਚੀ, ਪੰਜ ਸੌ ਛੇ, ਇੱਕ ਸੌ ਸੱਠ, ਇੱਕ ਸੌ ਅਠਤਾਲੀ, ਉਣੰਜਾ ਅਤੇ ਚੌਦਾਂ ਚੌਵੀ ਘੰਟਿਆਂ ਦੇ ਵਿੱਚ ਵਿੱਚ ਇਹਨਾਂ ਵਿੱਚੋਂ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਨ੍ਹਾਂ ਵਿੱਚ ਨਿਸ਼ਾ ਪਤਨੀ ਰਕੇਸ਼ ਕੁਮਾਰ, ਰਕੇਸ਼ ਕੁਮਾਰ ਉਰਫ ਭਈਆ, ਅਮ ਸਾਹਿਲ ਮਹਿਰਾ ਪੁੱਤਰ ਅਨਿਲ ਕੁਮਾਰ, ਆਕਾਸ਼ ਪੁੱਤਰ ਮਹਿੰਦਰਪਾਲ ਵਾਸੀ ਮਕਾਨ ਨੰਬਰ ਸੱਤ ਸੌ ਅਠਵੰਜਾ ਗਲੀ ਨੰਬਰ ਚਾਰ ਕੋਟ ਆਤਮਾ ਰਾਮ ਰਾਮਬਾਗ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਫਿਰ ਸਾਡੇ ਅਹ ਇਹਨਾਂ ਦੇ ਉੱਪਰ ਇੱਟਾਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਧਮਕੀਆਂ ਦਿੰਦੇ ਹੋਏ ਉੱਥੋਂ ਭੱਜ ਗਏ। ਅ, ਸਾਡੀ ਪੁਲਿਸ ਟੀਮ ਗੱਡੀ ਤੋਂ ਬਾਹਰ ਨਿਕਲੀ, ਉਤਰਦੇ ਸਾਰ ਹੀ ਉਹਨਾਂ ਨੇ ਸਾਡੇ ਅ, ਇਹਨਾਂ ਦੇ ਉੱਪਰ ਹਮਲਾ ਕਰ ਦਿੱਤਾ ਤੇ ਗੱਡੀ ਦੇ ਡਰਾਈਵਰ ਰਾਜਪਾਲ ਦੇ ਸਿਰ ਉੱਤੇ ਚੌਵੀ ਘੰਟਿਆਂ ਦੇ ਵਿੱਚ ਵਿੱਚ ਇਹਨਾਂ ਵਿੱਚੋਂ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਨ੍ਹਾਂ ਵਿੱਚ ਨਸ਼ੇ ਦੇ ਔਰ ਐਕਸਾਈਜ਼ ਦੇ ਖਿਲਾਫ ਮੁਹਿੰਮ ਛੇੜਦਿਆਂ ਹੋਇਆਂ ਇਹ ਅਸੀਂ ਇੱਕ ਅ, ਬਾਂਸਾ ਵਾਲੇ ਬਾਜ਼ਾਰ ਤੇ ਰੇਡ ਕੀਤਾ ਸੀਗਾ, ਜਿਸ ਵਿੱਚ ਅ, ਇੱਕ ਮੁਕੱਦਮਾ ਅ, ਮੁਦਈ ਰਵਿੰਦਰ ਸਿੰਘ, ਐਕਸਾਈਜ਼ ਇੰਸਪੈਕਟਰ ਜ਼ਿਲ੍ਹਾ ਅੰਮ੍ਰਿਤਸਰ ਦੇ ਬਿਆਨਾਂ ਪਰ ਦਰਜ ਰਜਿਸਟਰ ਹੋਇਆ ਕਿ ਉਹ ਮਿਤੀ ਚਾਰ ਚਾਰ ਚੌਦਾਂ ਚਾਰ ਚੌਵੀ ਨੂੰ ਸਮੇਤ ਇੰਸਪੈਕਟਰ ਰਾਮਮੂਰਤੀ, ਐਕਸਾਈਜ਼ ਇੰਸਪੈਕਟਰ ਜ਼ਿਲ੍ਹਾ ਅੰਮ੍ਰਿਤਸਰ ਦੋ ਅ, ਸਮੇਤ ਪੁਲਿਸ ਪਾਰਟੀ ਰੇਡ ਕਰਨ ਲਈ ਬਾਂਸਾ ਵਾਲੇ ਬਾਜ਼ਾਰ ਵਾਈਟ ਟਿਊਲਿਪ ਹੋਟਲ ਦੇ ਨਾਲ ਵਾਲੀ ਗਲੀ ਵਿੱਚ ਪਹੁੰਚੇ ਤਾਂ ਰਕੇਸ਼ ਕੁਮਾਰ ਭਈਆ, ਆਕਾਸ਼, ਭੋਲਾ ਭਈਆ, ਹੀਰਾ, ਚੇਤਨ, ਗੁੱਲੀ, ਸਾਹਿਲ, ਅੰਕੁ, ਘੋਗੂ, ਨਿਸ਼ਾ ਪਤਨੀ ਰਕੇਸ਼ ਕੁਮਾਰ ਉਰਫ ਭਈਆ, ਵਾਸੀ ਗਲੀ ਨੰਬਰ ਚਾਰ, ਕੋਟ ਆਤਮਾ ਰਾਮ, ਅਹ ਬਾਂਸਾ ਵਾਲਾ ਬਾਜ਼ਾਰ ਅੰਮ੍ਰਿਤਸਰ ਅਤੇ ਵੀਹ ਪੱਚੀ ਨਾਮਾਲੂਮ ਵਿਅਕਤੀ ਦੋਸ਼ੀ ਆਪਣੇ ਹੱਥਾਂ ਵਿੱਚ ਤੇਜ਼ ਹਥਿਆਰ ਅਹ ਤੇ ਇੱਟਾਂ ਰੋੜੇ ਲੈ ਕੇ ਖੜੇ ਸਨ। ਜਦੋਂ ਅਸੀਂ ਗੱ- ਜਦੋਂ ਇਹ ਅਹ ਸਾਡੀ ਪੁਲਿਸ ਟੀਮ ਗੱਡੀ ਤੋਂ ਬਾਹਰ ਨਿਕਲੀ, ਉਤਰਦੇ ਸਾਰ ਹੀ ਉਹਨਾਂ ਨੇ ਸਾਡੇ ਅਹ ਇਹਨਾਂ ਦੇ ਉੱਪਰ ਹਮਲਾ ਕਰ ਦਿੱਤਾ ਤੇ ਗੱਡੀ ਦੇ ਡਰਾਈਵਰ ਰਾਜਪਾਲ ਦੇ ਸਿਰ ਉੱਤੇ ਦਸਤਾ ਦਸਤੀ ਵਾਰ ਕੀਤਾ ਕਹੀ ਦਾ ਤੇ ਐਚਸੀ ਰਣਜੀਤ ਸਿੰਘ ਦੀ ਵਰਦੀ ਪਾੜ ਦਿੱਤੀ ਅਤੇ ਫਿਰ ਸਾਡੇ ਅਹ ਇਹਨਾਂ ਦੇ ਉੱਪਰ ਇੱਟਾਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਧਮਕੀਆਂ ਦਿੰਦੇ ਹੋਏ ਉੱਥੋਂ ਭੱਜ ਗਏ, ਜਿਸ ਤੇ ਅਹ, ਇੱਕ ਉਕਤ ਮੁਕੱਦਮਾ ਦਰਜ ਕੀਤਾ ਗਿਆ ਇਕਾਹਠ ਮਿਤੀ ਚਾਰ ਚੌਦਾਂ ਚਾਰ ਚੌਵੀ, ਜੁਰਮ ਇੱਕ ਸੌ ਛਿਆਸੀ, ਤਿੰਨ ਸੌ ਤਰਵੰਜਾ, ਤਿੰਨ ਸੌ ਤੇਈ, ਤਿੰਨ ਸੌ ਪੱਚੀ, ਪੰਜ ਸੌ ਛੇ, ਇੱਕ ਸੌ ਸੱਠ, ਇੱਕ ਸੌ ਅਠਤਾਲੀ, ਉਣੰਜਾ ਅਤੇ ਚੌਦਾਂ ਚੌਵੀ ਘੰਟਿਆਂ ਦੇ ਵਿੱਚ ਵਿੱਚ ਇਹਨਾਂ ਵਿੱਚੋਂ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਨ੍ਹਾਂ ਵਿੱਚ ਨਿਸ਼ਾ ਪਤਨੀ ਰਕੇਸ਼ ਕੁਮਾਰ, ਰਕੇਸ਼ ਕੁਮਾਰ ਉਰਫ ਭਈਆ, ਅਮ ਸਾਹਿਲ ਮਹਿਰਾ ਪੁੱਤਰ ਅਨਿਲ ਕੁਮਾਰ, ਆਕਾਸ਼ ਪੁੱਤਰ ਮਹਿੰਦਰਪਾਲ, ਵਾਸੀ ਮਕਾਨ ਨੰਬਰ ਸੱਤ ਸੌ ਅਠਵੰਜਾ, ਗਲੀ ਨੰਬਰ ਚਾਰ, ਕੋਟ ਆਤਮਾ ਰਾਮ, ਰਾਮਬਾਗ ਨੂੰ ਗ੍ਰਿਫਤਾਰ ਕੀਤਾ ਗਿਆ।